ਪੰਜਾਬ ਨੂੰ ਬਚਾਉਣ ਲਈ ਇਮਾਨਦਾਰ ਆਗੂਆਂ ਦੀ ਲੋੜ ਹੈ। ਜੀ ਹਾਂ, ਇਹਨਾਂ ਸ਼ਬਦਾਂ ਰਾਹੀਂ ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕੀਤੇ ਪਿੰਡ ਕੋਟ ਸ਼ਮੀਰ ਵਿਖੇ ਹੋਈ Rally ਵਿੱਚ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ, ਸਾਬਕਾ ਕ੍ਰਿਕਟਰ ਅਤੇ ਇੱਕ ਫੇਮਸ ਫੇਸ Navjot Singh Sidhu ਨੇ। Navjot Singh Sidhu ਨੇ ਕਿਹਾ ਕਿ ਜਿੱਤੇਗਾ ਪੰਜਾਬ-ਜਿੱਤੇਗੀ ਕਾਂਗਰਸ, ਬਸ਼ਰਤੇ ਇਮਾਨਦਾਰ ਆਗੂ ਜਿਹੜੇ ਜੋ ਕਹਿੰਦੇ ਆ ਕਹਿਣੀ ਅਤੇ ਕਰਨੀ ਦੇ ਸੱਚੇ ਹੋਣ, ਪੱਕੇ ਹੋਣ। Navjot Singh Sidhu ਨੇ ਕਿਹਾ ਕਿ ਹੁਣ ਤੱਕ ਸਥਾਈ ਰਾਜਨੀਤਿਕ ਪਾਰਟੀਆਂ ਪੰਜਾਬ ਦਾ ਲਾਹਾ ਲੈਂਦੀਆਂ ਆਈਆਂ ਨੇ। ਉਹਨਾਂ ਨੇ ਕਿਹਾ ਕਿ ਹੁਣ ਵਾਲੀ ਆਮ ਆਦਮੀ ਪਾਰਟੀ ਸਰਕਾਰ ਵੀ ਡਰਾਮੇ ਕਰ ਰਹੀ ਹੈ, ਕਿਤੇ ਨਾ ਕਿਤੇ ਉਹ ਪੰਜਾਬ ਦੇ ਭੋਲੇ ਭਾਲੇ ਲੋਕਾਂ ਦੇ ਨਾਲ ਖਿਲਵਾੜ ਕਰ ਰਹੀ ਹੈ। ਹਲੇ ਨਵੇਂ ਸਾਲ ਨੂੰ ਚੜ੍ਹੇ ਇੱਕ ਹਫ਼ਤਾ ਨਹੀਂ ਹੋਇਆ ਤੇ 2500 ਕਰੋੜ ਦਾ ਹੋਰ ਵਾਧੂ ਕਰਜ਼ਾ ਪੰਜਾਬ ਸਰਕਾਰ ਨੇ, ਯਾਨੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਚੁੱਕ ਵੀ ਲਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੀ 4 ਦਹਾਕੇ ਯਾਨੀ ਕਿ 40 ਸਾਲ ਪੰਥ ਦੇ ਨਾਮ ਉੱਤੇ ਹੀ ਰਾਜਨੀਤੀ ਕਰਦੀ ਰਹੀ ਹੈ। ਨਾਲ ਦੇ ਨਾਲ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਆੜੇ ਹੱਥੀਂ ਲੈ ਲਿਆ। ਉਹਨਾਂ ਨੇ ਕਿਹਾ ਕਿ ਅੱਜ ਤੱਕ ਕੇਂਦਰ ਸਰਕਾਰਾਂ ਨੇ ਪੰਜਾਬ ਦੇ ਨਾਲ ਧਰੋਹ ਹੀ ਕਮਾਇਆ। ਉਹ ਕਹਿੰਦੇ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ GST tax ਹੈ, ਇਹ ਜਜ਼ੀਆ ਜਜ਼ੀਆ ਤਾਂ ਕਹਿ ਰਿਹਾ ਕਿਉਂਕਿ ਆਪਣਾ ਹੀ ਜੋ ਹਿੱਸਾ ਹੈ ਇਹ ਰਾਜ ਸਰਕਾਰ ਨੂੰ ਕੇਂਦਰ ਸਰਕਾਰ ਤੋਂ ਮੰਗਣਾ ਪੈ ਜਾਂਦਾ। ਪਹਿਲਾਂ GST ਸਾਰਾ ਇਕੱਠਾ ਹੋ ਕੇ ਕੇਂਦਰ ਸਰਕਾਰ ਕੋਲ ਜਾਂਦਾ ਤੇ ਫਿਰ ਆਪਣਾ ਜੋ ਅੱਧਾ ਹਿੱਸਾ ਹੈ ਉਹ ਮੰਗਣ ਵਾਸਤੇ ਰਾਜ ਸਰਕਾਰ ਨੂੰ ਤਰਲੋ ਮੱਛੀ ਹੋਣਾ ਪੈਂਦਾ। ਉਹਨਾਂ ਨੇ ਕਿਹਾ ਕਿ ਜੋ ਸਰਕਾਰਾਂ ਹੁਣ ਇਹ ਥਰਮਲ ਪਲਾਂਟ ਨੂੰ ਖਰੀਦ ਰਹੀਆਂ ਨੇ, 7-8 ਕਰੋੜ ਦਾ ਪਹਿਲਾਂ ਹੀ ਉਹਨਾਂ ਤੇ ਕਰਜ਼ਾ ਹੈ ਤੇ ਇਹ ਇੱਕ ਚਿੱਟਾ ਹਾਥੀ ਸਾਬਤ ਹੋਊਗਾ। ਨਾਲ ਦੇ ਉਹਨਾਂ ਨੇ ਇਹ ਵੀ ਕਿਹਾ ਕਿ ਭਾਖੜਾ ਪਾਣੀ ਪੰਜਾਬ ਦਾ, ਲੇਕਿਨ ਉਹਦੇ ਉੱਪਰ ਕੰਟਰੋਲ ਫਿਰ ਕੇਂਦਰ ਸਰਕਾਰ ਦਾ। ਸੋ ਕਿਤੇ ਨਾ ਕਿਤੇ Navjot Singh Sidhu ਨੇ ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕੀਤੇ, ਜਿਸ ਤੋਂ ਬਾਅਦ ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਾ ਕੇ ਵੀ ਨਤਮਸਤਕ ਹੋਏ। ਉੱਥੋਂ ਉਹਨਾਂ ਪੱਤਰਕਾਰਾਂ ਨਾਲ ਜ਼ਿਆਦਾ ਗੱਲਬਾਤ ਤਾਂ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਤੋਂ ਸਿਰਫ ਵਾਹਿਗੁਰੂ ਦੇ ਅੱਗੇ ਝੁਕਣ ਆਏ ਨੇ, ਨਤਮਸਤਕ ਹੋਣ ਆਏ ਨੇ, ਆਸ਼ੀਰਵਾਦ ਲੈਣ ਆਏ ਨੇ। ਉਹਨਾਂ ਨੇ ਪ੍ਰਧਾਨ ਹਰਪ੍ਰੀਤ ਸਿੰਘ ਨਾਲ ਗੱਲਬਾਤ ਵੀ ਕੀਤੀ ਅਤੇ ਕਿਤੇ ਨਾ ਕਿਤੇ ਕੁਝ ਆਪਣੇ ਜਜ਼ਬਾਤ ਸਾਂਝੇ ਕਰਦਿਆਂ ਹੋਇਆਂ ਜੋ ਵੀ ਗੱਲਾਂ ਕਹੀਆਂ, ਇਹ ਕਿਤੇ ਨਾ ਕਿਤੇ ਕਾਬਿਲੇ ਗੌਰ ਵੀ ਬਣਦੀਆਂ ਜ਼ਰੂਰ ਨੇ।